VERKA ਮਿਲਕ ਫੈਡ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਵੱਲੋਂ ਸਾਂਝੇ ਤੌਰ ਤੇ ਡੇਅਰੀ ਪ੍ਰੋਡਕਟ ਇਨੋਵੇਸ਼ਨ ਅਤੇ ਇੰਟਰਪ੍ਰੀਨਿਓਰਲ ਟ੍ਰੇਨਿੰਗ ਦੀ ਸੈਂਟਰ ਦੀ ਸ਼ੁਰੂਆਤ ਕੀਤੀ ਗਈ। 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੇ ਇਸ ਪਲਾਂਟ ਦਾ ਉਦਘਾਟਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਅਤੇ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਵੱਲੋਂ ਕੀਤਾ ਗਿਆ। ਇਸ ਪਲਾਂਟ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਤੌਰ ਤੇ ਜਾਣਕਾਰੀ ਮੁਹੱਈਆ ਹੋ ਸਕੇਗੀ। ਇਸ ਦੇ ਨਾਲ ਹੀ ਯੂਨੀਵਰਸਿਟੀ ਦੇ ਵਿੱਚ ਡਿਗਰੀਆਂ ਲੈਣ ਵਾਲੇ ਵਿਦਿਆਰਥੀਆਂ ਨੂੰ ਨੌਕਰੀ ਮਿਲਣ ਦੇ ਵਿੱਚ ਵੀ ਆਸਾਨੀ ਹੋਏਗੀ। ਇਸ ਸੰਬੰਧੀ ਸਾਰੀ ਜਾਣਕਾਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਸਾਂਝੀ ਕੀਤੀ ਗਈ।
ਦੇਖੋ, ਜਿਹੜੀ ਪੰਜਾਬ ਦੀ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਈ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਉੱਤੇ ਚੁੱਕਣਾ। ਜਿਹੜਾ ਮੇਨ ਧੁਰਾ ਉਹ ਕਿਸਾਨੀ ਹੈ ਤੇ ਇੱਥੇ ਸਾਡੇ ਬੱਚੇ ਜਿਹੜੇ ਡਿਗਰੀਆਂ ਲੈਂਦੇ ਸੀ ਵੈਟਰਨਰੀ ਡਾਕਟਰ ਦੀਆਂ ਜਾਂ ਹੋਰ ਜਿੰਨੇ ਵੀ ਕੋਰਸਿਸ ਹੈਗੇ ਆ, ਉਹਦੇ ਲਈ ਇਹ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀਗਾ ਪ੍ਰੋਜੈਕਟ ਪਿਛਲੀਆਂ ਸਰਕਾਰਾਂ ਦੇ ਟਾਈਮ ਦਾ। ਤੇ ਸਾਡੇ ਐਮਡੀ ਸਾਹਿਬ ਮਾਨਯੋਗ, ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਵਾਈਸ ਚਾਂਸਲਰ ਸਾਹਿਬ ਨੇ ਮਿਹਨਤ ਕਰਕੇ ਇਹ ਜਿਹੜਾ ਬੜੇ 3 ਮਹੀਨੇ ਦੇ ਸਮੇਂ ਵਿੱਚ ਇਹਨੂੰ ਜਿਹੜਾ ਕੰਪਲੀਟ ਕੀਤਾ ਹੈ। ਤੇ ਸਾਡੇ ਆਉਣ ਵਾਲੇ ਬੱਚਿਆਂ ਲਈ ਜਿਹੜਾ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਪ੍ਰੈਕਟੀਕਲ ਹੈਗਾ, ਉਹਦੇ ਲਈ ਵੀ ਇਹ ਬੜਾ ਸਹਾਈ ਸਿੱਧ ਹੋਏਗਾ, ਤਾਂ ਕਿ ਸਾਡੇ ਬੱਚੇ ਜਦੋਂ ਵੀ ਕਿਤੇ ਜੌਬ ਜਾਣ, ਉਹਨਾਂ ਨੂੰ ਸਾਰਾ ਪ੍ਰੈਕਟੀਕਲ ਤਜਰਬਾ ਵੀ ਜਿਹੜਾ ਨਾਲ ਹੋਵੇ। ਇਹ 15 ਕਰੋੜ ਦੇ ਲਗਭਗ ਇਹਦੀ ਟੋਟਲ ਜਿਹੜੀ ਕੋਸਟ ਆਈ ਹੈ, ਵਿੱਚੇ ਮਸ਼ੀਨਰੀ, ਵਿੱਚੇ ਬਿਲਡਿੰਗ, ਵਿੱਚੇ ਸਾਰਾ ਕੁਝ। ਉਹਦੇ ਵਿੱਚ ਮਿਲਕ ਫੈਡ ਨੇ ਵੀ ਹੈਲਪ ਕੀਤੀ ਹੈ, ਯੂਨੀਵਰਸਿਟੀ ਦਾ ਆਪਣਾ ਵੀ ਬਹੁਤ ਵੱਡਾ ਰੋਲ ਹੈ ਤੇ ਦੋ ਤਿੰਨ ਅਦਾਰਿਆਂ ਦੇ ਰਲ ਕੇ ਜਿਹੜਾ ਹੈ ਇਹ ਬਹੁਤ ਸੋਹਣਾ ਜਿਹੜਾ ਪ੍ਰੋਜੈਕਟ ਤੁਹਾਡੇ।
ਇਹ ਬੇਸਿਕਲੀ ਦੋ ਦਾਇਰੇ ਹੈ। ਇੱਕ VERKA ਹੋ ਗਿਆ, ਉਹ ਵੀ ਕਿਸਾਨ ਵੀਰਾਂ ਲਈ ਹੈ। ਇੱਕ ਇਹ ਯੂਨੀਵਰਸਿਟੀ ਹੈ ਜਿਹੜੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੁੰਦਾ ਹੈ, ਉਹਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਜਿਹੜੀ ਪ੍ਰੋਡਕਟ ਹੈ, ਮੇਨ ਪ੍ਰੋਡਕਟ ਸਾਡੀ ਹੈ ਸਾਡੇ ਗ੍ਰੈਜੂਏਟਸ। ਉਹ ਜਿਹੜੇ ਡੇਅਰੀ ਸਾਇੰਸ ਦੇ ਗ੍ਰੈਜੂਏਟ ਹੈ, ਉਹ VERKA 'ਚ ਉਹਨਾਂ ਨੂੰ ਨੌਕਰੀ ਮਿਲਦੀ ਹੈ। ਪਿਛਲੇ ਸਾਲ ਲਗਭਗ 22-23 ਬੱਚੇ ਸੀ ਜਿਹੜੇ VERKA 'ਚ ਐਬਜ਼ੌਰਬ ਹੋਏ ਤੇ ਉਹਨਾਂ ਦੀ ਜਿਹੜੀ ਪ੍ਰੈਕਟੀਕਲ ਨੌਲੇਜ ਹੈ, ਉਹਨੂੰ ਜਿਹੜਾ ਸਕਿੱਲ ਹੈ, ਉਹ ਡਿਵੈਲਪ ਕਰਨ ਲਈ ਇਹ ਇੱਕ ਅਦਾਇਰਾ ਦੋਨਾਂ ਨੇ ਰਲ ਕੇ ਤੇ RKVY ਦਾ ਵੀ ਕਾਫੀ ਇਹਦੇ ਵਿੱਚ ਉਹਨਾਂ ਦਾ ਰਾਸ਼ੀ ਸਾਨੂੰ ਮਿਲੀ ਸੀ, ਉਹਦੇ ਰਾਹੀਂ ਇਹਦੀ ਉਸਾਰੀ ਹੋਈ ਹੈ। ਤੇ ਇਹ ਸਾਡੇ ਜਿਹੜੇ ਸਟੂਡੈਂਟਸ ਹੈ, ਫਾਈਨਲ ਈਅਰ 'ਚ ਉਹਨਾਂ ਦੀ ਹੈਂਡਸ ਔਨ ਪ੍ਰੈਕਟਿਸ ਹੋਣੀ ਹੈ ਕੰਪਲੀਟ ਪੂਰਾ ਸਾਲ, ਤਾਂ ਉਹਦੇ ਲਈ ਇਹ ਬਹੁਤ ਹੀ ਇੰਪੋਰਟੈਂਟ ਹੈ। ਇੱਥੇ ਫਰਮੈਂਟਡ ਪ੍ਰੋਡਕਟਸ ਜਿਵੇਂ VERKA ਬਣਾਊਗੀ, ਈਵਨ ਅਦਰਵਾਈਜ਼ ਵੀ ਸਾਡੇ ਸਟੂਡੈਂਟ ਜਿਹੜੇ ਸੀ ਉਹ ਵੱਖਰੀ ਵੱਖਰੀ ਥਾਂ ਤੇ VERKA ਦੇ ਪਲਾਂਟਸ 'ਚ ਜਾਂਦੇ ਸੀ ਤੇ ਉੱਥੇ ਸਿੱਖ ਕੇ ਆਉਂਦੇ ਸੀ। ਸਾਡੇ ਕੋਲ ਵੀ ਇੱਕ ਛੋਟਾ ਪਲਾਂਟ ਹੈ, ਉੱਥੇ ਵੀ ਸਿੱਖਦੇ ਆ। ਸਾਡੇ ਵੀ 25-30 ਤਰ੍ਹਾਂ ਦੇ ਪ੍ਰੋਡਕਟ ਬਣਦੇ ਹੈ। ਜਿੰਨੇ ਉਹਨਾਂ ਦੀ ਪ੍ਰੈਕਟੀਕਲ ਸਕਿੱਲ ਹੋਗੀ, ਉਨੇ ਉਹ ਅੱਗੇ ਜਾ ਕੇ ਕਾਮਯਾਬ ਹੋਣਗੇ, ਭਾਵੇਂ ਉਹ ਆਪਣਾ ਰੋਜ਼ਗਾਰ ਕਰੀਏ, ਭਾਵੇਂ ਉਹ ਸਾਡੇ VERKA ਦੇ ਰਾਹੀਂ ਕਿਸਾਨਾਂ ਦਾ ਭਲਾ ਕਰੀਏ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।